ਲੁਧਿਆਣਾ ਦੇ ਵਿੱਚ ਬੁੱਧਵਾਰ ਰਾਤ ਮੁੰਡੀਆਂ ਦੇ ਤੇਤੀ ਫੁੱਟਾ ਰੋਡ ਇਲਾਕੇ ਦੇ ਵਿੱਚ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੋ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਗਈ। ਹਾਲਾਂਕਿ ਕਿੰਨੇ ਫਾਇਰ ਕੀਤੇ ਗਏ ਨੇ, ਇਸ ਬਾਰੇ ਪੁਲਿਸ ਅਜੇ ਜਾਂਚ ਕਰ ਰਹੀ ਹੈ। ਜਾਣਕਾਰੀ ਮਿਲੀ ਹੈ ਕਿ ਇੱਥੇ ਤੇਤੀ ਫੁੱਟਾ ਰੋਡ ਤੇ ਲੱਗੀ ਸਬਜ਼ੀ ਮੰਡੀ ਦੇ ਬਾਹਰ ਕੁਝ ਨੌਜਵਾਨਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਇੱਕ ਐਕਟਿਵਾ ਸਵਾਰ ਨੌਜਵਾਨ ਦੇ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਨੇ। ਹਾਲਾਂਕਿ ਇਸ ਗੋਲੀਬਾਰੀ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਧਰ ਹੀ ਦੱਸਦੀ ਕਿ ਜਮਾਲਪੁਰ ਪੁਲਿਸ ਦੇ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਮੌਕੇ ਤੇ ਕੁਝ ਖਾਲੀ ਖੋਲ ਵੀ ਬਰਾਮਦ ਕੀਤੇ ਨੇ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ
ਕੀ ਨਾਮ ਹੈ ਜੀ?
ਭਾਈ ਮੈਂ ਭਾਈ ਸਚਿਨ ਸ਼ਰਮਾ ਬੋਲ ਰਿਹਾ ਜੀ।
ਨਾਮ ਹੈ ਤੁਹਾਡਾ?
ਕੀ ਮਾਮਲਾ ਹੋਇਆ ਭਾਜੀ?
ਭਾਈ, ਨਿਊ ਗੁਰੂ ਨਾਨਕ ਨਗਰ, ਗਲੀ ਨੰਬਰ ਚਾਰ ਪੈਂਦਾ ਜੀ, ਤੇਤੀ ਫੁੱਟਾ ਰੋਡ ਹੈ, ਨੰਦੀ ਡੈਰੀ ਦੇ ਬਿਲਕੁਲ ਸਾਹਮਣੇ, ਜਿਹਦਾ ਹੁਣ ਨਵਾਂ ਨਾਮ ਸਤਿਗੁਰੂ ਡੈਰੀ ਹੈ।
ਮਾਮਲਾ ਕੀ ਹੈ? ਅੱਛਾ ਜੀ।
ਮੈਨੂੰ ਮਹੱਲੇ ਦੇ ਵਿੱਚੋਂ ਮਹੱਲੇ ਵਾਲਿਆਂ ਦਾ ਫੋਨ ਆਇਆ ਜੀ, ਕਹਿੰਦੇ ਭਾਈ ਸਾਹਿਬ, ਇੱਥੇ ਹੁਣੇ ਹੁਣੇ ਗੋਲੀਆਂ ਚੱਲੀਆਂ ਨੇ। ਅਸੀਂ ਮੌਕੇ ਦੇ ਉੱਤੇ ਦਸ ਪੰਦਰਾਂ ਮਿੰਟ ਬਾਅਦ ਪਹੁੰਚੇ ਤੇ ਆ ਕੇ ਦੇਖਿਆ ਜੀ, ਤੇ ਮਹੱਲੇ ਵਾਲਿਆਂ ਨੇ, ਉਹਨਾਂ ਦੇ ਹੱਥ ਇੱਕ ਗੋਲੀ ਸੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਤੇ ਪੁਲਿਸ ਪ੍ਰਸ਼ਾਸਨ ਆਉਣ ਨੂੰ ਦਸ ਪੰਦਰਾਂ ਮਿੰਟ ਲੱਗ ਗਏ ਔਰ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਐਸਐਚਓ ਸਾਹਿਬ ਔਰ ਏਐਸਆਈ ਸਾਹਿਬ ਪਹੁੰਚ ਗਏ ਸੀਗੇ,
ਹੂੰ, ਨਾ ਲਾਓ ਯਾਰ।
ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ?
ਸੈਣੀ ਸਾਹਿਬ ਪਹੁੰਚ ਗਏ ਸੀ। ਦੇਖੋ ਜੀ, ਮਹੱਲੇ ਵਾਲਿਆਂ ਨੇ ਦੱਸਿਆ, ਜਿਹਦੇ ਚ ਮੇਰੇ ਖਿਆਲ ਜਿੱਥੇ ਤੱਕ ਪਬਲਿਕ ਜਿਹੜੀ ਅਹ, ਅਹ, ਸਬਜ਼ੀ ਮਾਰਕੀਟ ਲੱਗੀ, ਉਹਨਾਂ ਨੇ ਦੱਸਿਆ ਕਿ ਦੋ ਤੋਂ ਤਿੰਨ ਫਾਇਰ ਹੋਏ ਆ, ਬਟ ਉਹਦੇ ਚੋਂ ਇੱਕ ਜਿਹੜਾ ਜਿੰਦਾ ਕਾਰਤੂਸ ਲੱਭ ਗਿਆ ਤੇ ਅਹ, ਬਾਕੀ ਦੋ ਕਾਰਤੂਸਾਂ ਦੇ ਬਾਰੇ ਜਿਹੜੇ ਚੱਲੇ।
ਜੀ ਜੀ। ਮਤਲਬ ਕਿੰਨੇ ਕਿੰਨੇ
ਸਰ, ਪਹਿਲਾਂ
ਇਹਨਾਂ ਵੱਲੋਂ ਫਾਇਰ ਹੋਏ, ਇੰਜਰਡ ਵੀ ਹੋਇਆ ਸਰ ਕੋਈ?
ਭਾਈ, ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਸਾਨੂੰ।
ਪਹਿਲਾਂ ਵੀ ਕਦੇ ਉਹ ਲੜਕੇ ਇਲਾਕੇ 'ਚ ਦੇਖੇ
ਕਿੰਨੇ ਕਿੰਨੇ ਕੁ ਜਾਣੇ ਸੀ ਉਹਦਾ?
ਹਾਂਜੀ
ਗਏ ਆ?
ਕਿੰਨੇ ਕੁ ਜਾਣੇ ਸੀਗੇ ਉਹ ਜਿਹੜੇ ਫਾਇਰ ਕਰਦੇ?
ਭਾਜੀ, ਕੋਈ ਪਤਾ ਨਹੀਂ ਹੈ ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਨਹੀਂ। ਅਸੀਂ ਤਾਂ ਤਦ ਆਏ ਆ ਜਿੱਦਣ ਜਦ ਕੰਮ ਹੋ ਗਿਆ, ਉਸ ਤੋਂ ਦਸ ਮਿੰਟਾਂ ਪੰਦਰਾਂ ਮਿੰਟਾਂ ਬਾਅਦ ਮੈਂ ਆਇਆ।
ਜੀ ਜੀ
ਇਹ ਮੌਕੇ ਤੇ ਹੁਣ ਪੁਲਿਸ ਪਹੁੰਚੀ ਹੈ।
ਔਰ ਮਹੱਲੇ ਵਾਲੇ ਜਿਹੜੇ,
ਜਿਹੜਾ ਕੋਈ ਫਾਇਰ ਹੋਇਆ, ਉਹਨਾਂ ਕੋਈ ਇੰਜਰਡ ਵੀ ਹੋਇਆ ਕੋਈ?
ਨਹੀਂ ਜੀ, ਨਹੀਂ, ਐਸੀ ਕੋਈ ਖਬਰ ਨਹੀਂ।
ਪਹਿਲਾਂ ਵੀ ਕਦੇ ਇਦਾਂ ਦੀ ਘਟਨਾ ਹੋਈ ਇੱਥੇ?
ਭਾਜੀ, ਦੇਖੋ, ਮੇਰੀ ਗੱਲ ਸੁਣੋ, ਗੱਲ ਇਹ ਹੈ ਕਿ ਦੇਖੋ, ਆਲ ਓਵਰ ਪੰਜਾਬ ਦੇ ਵਿੱਚ ਤਾਂ ਘਟਨਾ ਹੁੰਦੀਆਂ ਹੀ ਪਈਆਂ।
ਨਹੀਂ, ਇੱਥੇ ਦੀ ਗੱਲ, ਇੱਥੇ
ਥੋੜਾ ਥੱਲੇ ਕਰ ਲਓ।
ਇੱਥੇ ਤਾਂ ਦੇਖੋ, ਹਾਂ, ਇਹ ਛੋਟੀ ਮੋਟੀ ਵਾਰਦਾਤਾਂ ਨਾ, ਛੋਟੀ ਮੋਟੀ ਕੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਸੇਫ ਹੈ ਕੌਣ ਹੈ? ਤੁਸੀਂ ਆਪ ਮੀਡੀਆ ਵਾਲੇ ਭਰਾ ਹੋ, ਤੁਹਾਨੂੰ ਆ ਤੁਹਾਨੂੰ ਆਪ ਸਭ ਨੂੰ ਪਤਾ ਕਿ ਕੌਣ ਇੱਥੇ ਸੇਫ ਹੈ।
ਇਲਾਕੇ ਦੇ ਵਿੱਚ ਡਰ ਦਾ ਮਾਹੌਲ,
ਜੀ ਜੀ।
ਹਾਂਜੀ, ਹੁਣ ਦੇਖੋ, ਡਰ ਦਾ ਮਾਹੌਲ ਤਾਂ ਬਣਿਆ ਹੀ ਹੋਇਆ ਲੋਕਾਂ ਦੇ ਵਿੱਚ, ਲੋਕ ਤਾਂ ਪਲੇ ਨਹੀਂ ਹੈ, ਹੁਣ ਤਾਂ ਲੋਕੀ ਵੈਸੇ ਹੀ ਹੈ।
ਡਰ ਦਾ ਮਾਹੌਲ। ਉਹਨੂੰ ਕਾ ਪਿੱਛੇ ਆਇਆ।
ਦੇਖੋ, ਮੇਰੀ ਗੱਲ ਸੁਣੋ, ਰਾਤ ਨੂੰ ਨੌ ਵਜੇ ਚੱਲਦਾ ਫਿਰਦਾ ਬਾਜ਼ਾਰ ਹੈ, ਹਨਾ, ਉਹ ਪੂਰੀ ਇਸ ਵਕਤ ਰੌਣਕ ਹੈਗੀ ਹੈ। ਉਹ ਤਕਰੀਬਨ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਇਹ ਕਟੋਨੀ ਮਾਰਕੀਟ ਸਾਢੇ ਗਿਆਰਾਂ ਵਜੇ ਬੰਦ ਹੁੰਦੀ ਹੈ, ਪਰ ਪੂਰੀ ਰੌਣਕ ਇਹ ਨੌ, ਮੈਂ ਕਿਹਾ ਨੌ ਔਰ ਸਵਾ ਨੌ ਦੇ ਵਿੱਚ ਵਿੱਚ ਵਾਕਿਆ, ਠੀਕ ਹੈ ਨਾ ਜੀ? ਜਦ ਇਹ ਦੇਖਿਆ ਮੈਂ ਤਾਂ ਦੇਖੋ ਜੀ, ਇਹ ਕਹਿ ਸਕਦਾ ਕਿ ਜਦ ਦੀ ਆਮ ਪਾਰਟੀ ਆਈ ਹੈ ਔਰ ਅਪਰਾਧੀਆਂ ਦੇ ਮਨ ਦੇ ਵਿੱਚ ਤਾਂ ਵੈਸੇ ਹੀ ਡਰ ਖਤਮ ਹੋ ਚੁੱਕਿਆ ਹੈ। ਪਹਿਲਾਂ ਜ਼ਰੂਰ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਉਸ ਵੇਲੇ ਇਹਨਾਂ ਦੇ ਮਨਾਂ ਦੇ ਵਿੱਚ ਡਰ ਹੁੰਦਾ ਸੀ ਕਿ ਅਸੀਂ ਇਹ ਕੰਮ ਨਹੀਂ ਕਰਨਾ, ਤੇ ਕਾਂਗਰਸ ਨੇ ਆਪਣੇ ਪੰਜ ਸਾਲ ਬਿਗਲ ਵਜਾ ਵਜਾ ਕੇ, ਵਿਹਲੇ ਬੈਠ ਬੈਠ ਕੇ ਇਹਨਾਂ ਨੇ ਕੱਢਤੇ ਆ। ਹੁਣ ਜਿਹੜੀ ਇਹ ਜਿਹੜੀ ਇਸ ਵਕਤ ਜਿਹੜੀ ਆਮ ਪਾਰਟੀ ਹੈ, ਇਹਨਾਂ ਨੂੰ ਢਾਈ ਸਾਲ ਹੋ ਗਏ ਆ, ਢਾਈ ਸਾਲ ਇਹਨਾਂ ਨੇ ਹੋਰ ਕੱਢਣੇ। ਇਹਨਾਂ ਨੂੰ ਪਤਾ ਹੈ ਕਿ ਅਸੀਂ ਲੋਕਾਂ ਨਾਲ ਦੁਸ਼ਮਣੀਆਂ ਕੀ ਲੈਣੀਆਂ, ਛੱਡੋ ਜੀ। ਮਗਰ ਗੱਲ ਇਹ ਹੈ,
ਨਹੀਂ, ਇਹ ਜਿਹੜਾ ਮਾਮਲਾ ਪਾਰਟੀ ਵਾਈਜ਼ ਦਾ ਮਾਮਲਾ ਕਿ ਵੈਸੇ ਹੀ ਹੈ?
ਨਹੀਂ ਨਹੀਂ ਨਹੀਂ, ਇਹ ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ ਜੀ, ਪਾਰਟੀ ਵਾਈਜ਼ ਦਾ ਮਾਮਲਾ ਹੈਗਾ। ਬਟ ਇਹ ਹੈ ਕਿ ਚਾਹੇ ਬੱਚੇ ਆਪਸ ਦੇ ਵਿੱਚ ਲੜੇ ਆ, ਚਾਹੇ ਕਿਸੇ ਨੇ ਕੋਈ ਆਪਣੀ ਸੇਫਟੀ ਲਈ ਚਲਾਈ ਹੈ, ਬਟ ਗੱਲ ਇਹ ਹੈ ਕਿ ਹਾਲੇ ਤੱਕ ਤਾਂ ਜੇ ਸੇਫਟੀ ਲਈ ਚਲਾਈ ਹੈ, ਉਹਨਾਂ ਨੂੰ ਇਹ ਮੁੰਡੀਆਂ ਚੌਂਕੀ ਜਾਂ ਜਮਾਲਪੁਰ ਥਾਣੇ ਵਿੱਚ ਦਰਖਾਸਤ ਦੇ ਦੇਣੀ ਚਾਹੀਦੀ ਸੀਗੀ, ਮੈਂ ਆਪਣੀ ਸੇਫਟੀ ਲਈ ਚਲਾਈ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਅਪਰਾਧੀ ਨੇ ਚਲਾਈ ਹੈ।
ਮਗਰ ਗੱਲ ਇਹ ਹੈ, ਇਹ ਤਾਂ ਪੁਲਿਸ ਸਾਬਤ ਕਰੇਗੀ ਨਾ ਅਪਰਾਧੀ ਹੈ ਜਾਂ ਕੌਣ ਹੈ। ਸਾਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ ਹੈ, ਬਟ ਇਹ ਹੈ ਕਿ ਜੋ ਹੋਇਆ ਉਹ ਗਲਤ ਹੋਇਆ। ਜੇ ਐਦਾਂ ਹੀ ਜੇ ਆਪ ਹੀ ਬਦਲੇ ਲੈਣੇ, ਆਪ ਹੀ ਬਦਲੀ ਭਾਵਨਾ ਬ- ਅਹ ਬਦਲਾ ਭਾਵਨਾ ਖੋਰੀ ਦੇ ਨਾਲ ਜੇ ਗੋਲੀਆਂ ਚਲਾਉਣੀਆਂ, ਤੇ ਪੁਲਿਸ ਦਾ ਕੀ ਫਾਇਦਾ? ਫਿਰ ਤਾਂ ਅਪਰਾਧੀਆਂ ਨੂੰ ਬਿਠਾ ਦਿਓ। ਇਹ ਤਾਂ ਸਰਕਾਰ ਨੂੰ ਚਾਹੀਦਾ ਹੈ। ਸਰਕਾਰ ਦੇ ਮਨ ਬੰਦਿਆਂ ਦੇ ਮਨ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਸ ਵਕਤ ਜ਼ੀਰੋ ਗਰਾਊਂਡ ਹੈ ਕਿ ਕੋਈ ਸਰਕਾਰ ਨਹੀਂ ਹੈ। ਜੋ ਜਿਹੜਾ ਬੰਦੇ ਦਾ ਮਨ ਕਰ ਰਿਹਾ ਕਿ ਜੋ ਅਸੀਂ ਕਰ ਸਕਦੇ ਹਾਂ, ਅਪਰਾਧੀ ਵੀ ਹੈ ਕੋਈ ਵੀ, ਜਿਹੜਾ ਮਨ ਕਰਦਾ ਜੋ ਅਸੀਂ ਕਰ ਸਕਦੇ ਉਹ ਅਸੀਂ ਕਰ ਰਹੇ ਹਾਂ ਔਰ ਕਰਾਂਗੇ।
ਬਸ ਠੀਕ ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਤਾਰੀਫ ਕਰਦੇ ਸਰ।
ਇੱਕ ਮਿੰਟ
ਯਾਰ, ਇੱਕ ਇੱਕ ਮਿੰਟ ਯਾਰ, ਹੁਣੇ ਆਏ ਆ ਅਸੀਂ, ਪਹਿਲਾਂ ਵੈਰੀਫਾਈ ਕਰ ਲਈ, ਕੰਮ ਕਰ ਲਈ ਨਾ। ਅੱਧੇ ਘੰਟੇ ਚ ਕੈ- ਕੈਮਰੇ ਦੁਕਾਨਾਂ ਬੰਦ ਹੋ ਜਾਣਗੀਆਂ।
ਨਹੀਂ ਸਰ, ਇਹੀ ਕਹਿ ਰਹੇ ਜਾਂਚ ਕਰ ਰਹੇ ਹਾਂ। ਦੋ ਜਾਂਚ ਕਰ ਬਸ ਸਰ, ਇੱਕ ਮਿੰਟ ਬਾਈਟ।
ਹੁਣੇ ਜੀ ਪੰਜ ਮਿੰਟ ਪਹਿਲਾਂ ਸਾਨੂੰ ਕਾਲ ਆਈ ਸੀਗੀ ਜੀ, ਅਸੀਂ ਇੱਥੇ ਆਏ ਆ, ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਕੈਮਰੇ ਵਗੈਰਾ।
ਪਰ ਕਰ ਮਾੜਾ ਜਿਹਾ।
ਸਰ, ਏਰੀਆ ਕਿਹੜਾ ਪੈਂਦਾ ਸਰ ਇਹ?
ਇਹ ਮੁੰਡੀਆਂ ਚੌਂਕੀ ਦਾ ਏਰੀਆ ਪੈਂਦਾ ਜੀ, ਮੰਡੀ ਦਾ ਏਰੀਆ।
ਹਾਂਜੀ ਹਾਂਜੀ, ਮਤਲਬ ਅਹ, ਕੀ ਕ- ਕਾਰਨ ਹੈ? ਤੇ ਸਰ, ਕਿੰਨੇ ਰਾਉਂਡ ਫਾਇਰ ਕਿੰਨੇ ਰਾਉਂਡ ਫਾਇਰ?
ਇਹ ਹਾਲੇ ਵੈਰੀਫਾਈ ਕਰਨਾ ਹੈ, ਸਾਨੂੰ ਕਾਲ ਹੀ ਆਈ ਹੈ ਹਾਲੇ ਤੱਕ, ਇਹ ਦੇਖ ਰਹੇ ਹਾਂ।
ਕੋਈ ਇੰਜਰਡ ਹੈ ਸਰ? ਕੋਈ ਇੰਜਰਡ ਹੈ ਸਰ?
ਨਹੀਂ, ਕੋਈ ਇੰਜਰਡ ਨਹੀਂ ਹੈ, ਕਿਸੇ ਵੱਲੋਂ ਕੰਪਲੇਂਟ ਨਹੀਂ ਹੈ, ਕਿਸੇ ਅਨਨੋਨ ਬੰਦੇ ਨੇ ਕੰਪਲੇਂਟ ਇਹ ਵੀ ਸਭ ਕੁਝ
ਜੀ ਜੀ ਸਰ, ਫਾਇਰ ਦਾ ਕਨਫਰਮ ਹੈ ਜੀ?
ਫਾਇਰ ਉਹੀ ਕਨਫਰਮ ਕਰਨ ਵਾਸਤੇ।
ਰਾਉਂਡ ਦਾ ਸਰ, ਰਾਉਂਡ ਪ੍ਰਾਪਤ ਹੋ ਗਿਆ ਸਰ?
ਇੱਕ ਸਿੱਕਾ ਜਿਹਾ ਬਰਾਮਦ ਹੋਇਆ, ਚੱਲਿਆ ਹੋਇਆ ਨਹੀਂ ਸੀਗਾ, ਉਹ ਪੂਰਾ ਹੀ ਸੀਗਾ।
ਹਾਂਜੀ, ਪੂਰਾ ਹੀ ਸੀਗਾ। Okay sir, okay.